ਸਾਡੇ ਪੰਜਾਬੀ ਵਿਆਹਾਂ ਸ਼ਾਦੀਆਂ ਦੇ ਵੰਨ ਸਵੰਨੇ ਰੰਗ, ਗੀਤ, ਲੋਕ ਗੀਤ, ਗਿੱਧਾ, ਬੋਲੀਆਂ ਤੇ ਇਹਨਾਂ ਰੰਗਾਂ ਵਿੱਚੋਂ ਮੈਂ ਲੈ ਕੇ ਆਈ ਹਾਂ ਜੀ ਬਹੁਤ ਹੀ ਖੂਬਸੂਰਤ ਜਿਹਾ ਇਹ ਸੁਹਾਗ, ਤੇ ਇਸ ਨੂੰ ਤੁਸੀਂ ਅਖੀਰ ਤੱਕ ਜ਼ਰੂਰ ਸੁਣਿਓ। 5 ਮਣ ਚੌਲ, 50 ਮਣ ਆਟਾ ਤੇ 20 ਮਣ ਦਹੀਆਂ ਜਮਾ ਜੀ ਲਿਆ। 20 ਮਣ ਦਹੀਆਂ ਜਮਾ ਜੀ ਲਿਆ। ਸੁਣ ਮੇਰੇ ਬਾਬਲਾ, ਦੇਸਾਂ ਦਿਆ ਰਾਜਿਆ, ਤੂੰ ਕੀਹਦਾ ਜੀ, ਤੂੰ ਕੀਹਦਾ ਕਾਜ ਰਚਾ ਵੇ ਲਿਆ। 5 ਮਣ ਚੌਲ, 50 ਮਣ ਆਟਾ ਤੇ 20 ਮਣ ਦਹੀਆਂ ਜਮਾ ਜੀ ਲਿਆ। 20 ਮਣ ਦਹੀਆਂ ਜਮਾ ਜੀ ਲਿਆ। ਤੂੰ ਮੇਰੇ ਬੂਹੇ ਤੇ ਬੈਠੀ ਧੀਏ ਕੁਆਰੀ, ਲਾਡੋ ਰਾਣੀਏ ਮੈਂ ਤੇਰਾ, ਲਾਡੋ ਰਾਣੀਏ ਮੈਂ ਤੇਰਾ ਕਾਜ ਰਚਾ ਨੀ ਲਿਆ। ਨੌ ਫੁਲਕਾਰੀਆਂ ਤੇ ਸੱਤ ਅੱਠ ਚੁੰਨੀਆਂ, ਤੂੰ ਛੱਜ ਭਰ, ਨੀ ਤੂੰ ਛੱਜ ਭਰ ਗਹਿਣਿਆਂ ਕੜਾ ਨੀ ਲਿਆ। ਸੁਣ ਮਾਏ ਮੇਰੀਏ ਨੀ ਮਹਿਲਾਂ ਦੀਏ ਰਾਣੀਏ, ਤੂੰ ਕੀਹਦਾ, ਨੀ ਤੂੰ ਕੀਹਦਾ ਕਾਜ ਰਚਾ ਨੀ ਲਿਆ। ਨੌ ਫੁਲਕਾਰੀਆਂ ਤੇ ਸੱਤ ਅੱਠ ਚੁੰਨੀਆਂ ਮੈਂ ਛੱਜ ਭਰ, ਨੀ ਮੈਂ ਛੱਜ ਭਰ ਗਹਿਣਿਆਂ ਕੜਾ ਨੀ ਲਿਆ। ਤੂੰ ਸਾਡੇ ਬੂਹੇ ਤੇ ਬੈਠੀ ਧੀਏ ਕੁਆਰੀ, ਤੂੰ ਸਾਡੇ ਬੂਹੇ ਤੇ ਬੈਠੀ ਧੀਏ ਕੁਆਰੀ, ਲਾਡੋ ਰਾਣੀਏ ਮੈਂ ਤੇਰਾ, ਲਾਡੋ ਰਾਣੀਏ ਮੈਂ ਤੇਰਾ ਕਾਜ ਰਚਾ ਨੀ ਲਿਆ।
ਪਲੰਘਾਂ ਨਾ ਪੀੜ੍ਹਾ ਗਾਗਰ ਨਾਲ ਗੜਵਾ, ਪਲੰਘਾਂ ਨਾ ਪੀੜ੍ਹਾ ਗਾਗਰ ਨਾਲ ਗੜਵਾ, ਤੂੰ ਸੋਨੇ ਦਾ, ਤੂੰ ਸੋਨੇ ਦਾ ਕੈਂਠਾ ਕਢਾ ਵੇ ਲਿਆ। ਸੁਣ ਮਾਮਾ ਮੇਰਿਆ ਵੇ ਦੇਸਾਂ ਦਿਆ ਰਾਜਿਆ, ਸੁਣ ਮਾਮਾ ਮੇਰਿਆ ਵੇ ਦੇਸਾਂ ਦਿਆ ਰਾਜਿਆ, ਵੇ ਤੂੰ ਕੀਹਦਾ, ਵੇ ਤੂੰ ਕੀਹਦਾ ਕਾਜ ਰਚਾ ਵੇ ਲਿਆ। ਪਲੰਘਾਂ ਨਾਲ ਪੀੜ੍ਹਾ ਗਾਗਰ ਨਾਲ ਗੜਵਾ, ਪਲੰਘਾਂ ਨਾਲ ਪੀੜ੍ਹਾ ਗਾਗਰ ਨਾਲ ਗੜਵਾ, ਮੈਂ ਸੋਨੇ ਦਾ, ਮੈਂ ਸੋਨੇ ਦਾ ਕੈਂਠਾ ਕਢਾ ਨੀ ਲਿਆ। ਸੁਣ ਭਾਣਜੀ ਮੇਰੀਏ ਤੂੰ ਭੈਣ ਕਰ ਬੈਠੀ ਕੁਆਰੀ, ਮੈਂ ਤੇਰਾ, ਨੀ ਮੈਂ ਤੇਰਾ ਕਾਜ ਰਚਾ ਨੀ ਲਿਆ। ਚੂੜਾ ਕਲੀਰੇ ਤੇ ਗੋਟੇ ਕਿਨਾਰੀਆਂ, ਚੂੜਾ ਕਲੀਰੇ ਤੇ ਗੋਟੇ ਕਿਨਾਰੀਆਂ, ਤੂੰ ਰਤੜਾ ਜਾ, ਨੀ ਤੂੰ ਰਤੜਾ ਜਾ ਸੂਟ ਮੰਗਾ ਨੀ ਲਿਆ। ਸੁਣ ਮਾਮੀ ਮੇਰੀ ਨੀ ਮਹਿਲਾਂ ਦੀਏ ਰਾਣੀਏ, ਤੂੰ ਕੀਹਦਾ, ਤੂੰ ਕੀਹਦਾ ਕਾਜ ਰਚਾ ਨੀ ਲਿਆ। ਚੂੜਾ ਕਲੀਰੇ ਤੇ ਗੋਟੇ ਕਿਨਾਰੀਆਂ, ਚੂੜਾ ਕਲੀਰੇ ਤੇ ਗੋਟਾ ਕਿਨਾਰੀਆਂ, ਮੈਂ ਰਤੜਾ ਜਾ, ਨੀ ਮੈਂ ਰਤੜਾ ਜਾ ਸੂਟ ਮੰਗਾ ਨੀ ਲਿਆ। ਨਣੰਦ ਘਰ ਬੈਠੀ ਤੂੰ ਦੋਹਤੀਏ ਕੁਆਰੀ, ਮੈਂ ਤੇਰਾ, ਨੀ ਮੈਂ ਤੇਰਾ ਕਾਜ ਰਚਾ ਨੀ ਲਿਆ। ਘੋੜੀ ਨਾਲ ਜੋੜੀ ਵੇ ਘੋੜੀ ਨਾਲ ਜੋੜੀ ਤੇ ਥਾਲ ਭਰ ਮੋਤੀਆਂ ਸਜਾ ਵੇ ਲਿਆ। ਘੋੜੀ ਨਾਲ ਜੋੜੀ ਤੇ ਥਾਲ ਭਰ ਮੋਤੀਆਂ ਸਜਾ ਵੇ ਲਿਆ। ਸੁਣ ਵੀਰਾ ਮੇਰਿਆ ਵੇ ਦੇਸਾਂ ਦਿਆ ਰਾਜਿਆ, ਸੁਣ ਵੀਰਾ ਮੇਰਿਆ ਵੇ, ਦੇਸਾਂ ਦਿਆ ਰਾਜਿਆ, ਤੂੰ ਕੀਹਦਾ, ਤੂੰ ਕੀਹਦਾ ਕਾਜ ਰਚਾ ਵੇ ਲਿਆ। ਘੋੜੀ ਨਾਲ ਜੋੜੀ ਨੀ, ਘੋੜੀ ਨਾਲ ਜੋੜੀ ਤੇ ਥਾਲ ਭਰ, ਨੀ ਮੈਂ ਥਾਲ ਭਰ ਮੋਤੀਆਂ ਸਜਾ ਨੀ ਲਿਆ। ਬਾਬਲੇ ਦੇ ਵਿਹੜੇ ਤੂੰ ਬੈਠੀ ਭੈਣੇ ਕੁਆਰੀ, ਬਾਬਲੇ ਦੇ ਵਿਹੜੇ ਤੂੰ ਬੈਠੀ ਭੈਣੇ ਕੁਆਰੀ, ਮੈਂ ਤੇਰਾ, ਨੀ ਮੈਂ ਤੇਰਾ ਕਾਜ ਰਚਾ ਨੀ ਲਿਆ, ਨੀ ਮੈਂ ਤੇਰਾ ਕਾਜ ਰਚਾ ਨੀ ਲਿਆ।
ਹਾਂਜੀ, ਤੇ ਜੇਕਰ ਤੁਸੀਂ ਮੇਰੇ ਗੀਤ ਨੂੰ ਸੁਣਦੇ ਹੋਏ ਇੱਥੋਂ ਤੱਕ ਪਹੁੰਚੇ ਹੋ ਤਾਂ ਮੇਰੇ ਇਸ ਗੀਤ ਨੂੰ ਲਾਈਕ ਤੇ ਸ਼ੇਅਰ ਕਰਨਾ ਜੀ ਤੇ ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ। Thank you ਜੀ ਵੈਰੀ ਮੱਚ।